ਤੇ ਜਦੋਂ ਮੈਂ ਕਾਪੀ ਵੇਖੀ ਤੇ ਮੈਂ ਕਿਹਾ ਇਸ ਵੀਰ ਨੇ ਇੱਕ ਜ਼ਿੰਮੇਵਾਰੀ ਸਾਂਭੀ ਹੋਈ, ਜਿਹੜਾ ਮੈਂ ਹਰ ਇੱਕ ਪਿੰਡ 'ਚ ਹੋਕਾ ਦਿੰਨਾ, ਇਹ ਚਾਹੀਦੀ ਆ ਹਰ ਇੱਕ ਨੂੰ ਲਿਸਟ। ਇਹ ਆ ਜ਼ਿੰਮੇਵਾਰੀਆਂ, ਜ਼ਿੰਮੇਵਾਰੀ ਦਾ ਅਹਿਸਾਸ ਹੋਏ ਕਾ ਹੋ ਸਕਦਾ ਉਹਨੂੰ ਹੀ ਜਿਹੜਾ ਜ਼ਿੰਮੇਵਾਰੀ ਸਮਝੂਗਾ। ਇਹ ਵੀਰ ਕਹਿ ਰਹੇ ਸੀ ਕਿ ਜੇ ਕੋਈ ਆਉਂਦਾ ਉਹਨੂੰ ਦੱਸਿਆ ਜਾਂਦਾ ਵਾ ਕਿਹੜੇ ਪਿੰਡ 'ਚ ਲੋੜ ਆ, ਕਿਹੜੇ ਪਿੰਡ 'ਚ ਇਸ ਚੀਜ਼ ਦੀ ਲੋੜ ਆ, ਖਾਣ ਪੀਣ ਦੀ ਲੋੜ ਆ, ਤੇ ਕਿਹੜੇ ਪਿੰਡ 'ਚ ਖਾਸ ਕਰਕੇ ਹਰੇ ਚਾਰੇ ਦੀ ਲੋੜ ਆ, ਸੁੱਕੇ ਚਾਰੇ ਦੀ ਲੋੜ ਆ। घर घर जाकर सेवा कर रहे हैं?
हाँ, घर घर जाकर सेवा कर रहे हैं जी।
सुकून मिल रहा है वैसे?
बहुत सुकून जी, बहुत तसल्ली, मन नहीं करा जाने, घर जाने का मन नहीं करा सही में। खुशी, बहुत खुशी।
कि अपने भाइयों से
अपने भाइयों से मिल रहे हैं जी। हाँ जी, बहुत खुशी मिल रही है।
ਦੋ ਲੋੜ ਮੈਨੂੰ ਵੀ ਹੈਗੀ ਪੈਸੇ ਦੀ, ਹਰ ਇੱਕ ਘਰ ਦੀ ਲੋੜ ਆ ਪੈਸਾ, ਪਰ ਜਦੋਂ ਸੇਵਾ ਕਰਦੇ ਆ ਨਾ ਉਦੋਂ ਕੋਈ ਸਕੂਨ ਵੱਖਰਾ ਮਿਲਦਾ।
ਅਸੀਂ ਵੀ ਇਸ ਮੰਥ ਦੇ ਜਿਹੜੇ ਜਿੰਨੇ ਵੀ ਪ੍ਰੋਗਰਾਮ ਸਾਰੇ ਕੈਂਸਲ ਕਰਤੇ ਆ, ਸਾਰੇ ਕੈਂਸਲ ਕਰਤੇ।
ਸੇਵਾ ਕਰਨੀ ਹੁਣ।
ਸੇਵਾ ਕਰਨੀ ਹੈ।
ਗੁਰੂ ਸਾਹਿਬ ਗੁਰੂ ਸਾਹਿਬ ਵੇਂਹਦੇ ਆ, ਮੈਨੂੰ ਲੱਗਦਾ ਉਹ ਗੋਲਕਾਂ ਵੱਧ ਭਰ ਦੇਣੀਆਂ ਉਹਨਾਂ ਨੇ, ਹਨਾ। ਜੇ ਅਸੀਂ ਗੁਰੂ ਘਰ ਦਿੰਨੇ ਆ ਉਹ ਦਸਵੰਧ ਬਾਹਰ ਆਉਂਦਾ, ਹਨਾ। ਅੱਜ ਦਸਵੰਧ ਸੰਗਤ 'ਚ ਵਰਤਾ ਰਹੇ ਹੋ ਤੁਸੀਂ ਤੇ ਗੁਰੂ ਸਾਹਿਬ ਨੇ ਕਿਰਪਾ ਕਰਨੀ ਆ। ਵੀਰਿਓ ਚੜ੍ਹਦੀ ਕਲਾ 'ਚ ਰਹੋ।
धन्यवाद जिनने हमारी बहुत मदद करी है, इन्होंने बहुत मदद की है काफ़ी।
जब आपको सिख मिल गया वो मदद करने के लिए मिलेगा। ये भुल्लर साहब का मैं पहले thank you
मदद करी है हमारी, वाकई में मदद करी है इन्होंने।
ये फर्ज हैं भाई जी इनके, ये हमारे फर्ज हैं।
आपका बहुत बहुत धन्यवाद।
ਬਸ ਇਹੋ ਹੀ ਕੋਈ ਸੰਤੁਸ਼ਟੀ ਹੁੰਦੀ ਆ। ਮਿਲ ਗਏ ਪੈਸੇ, ਲਾਈਵ ਪੂਰੇ ਹੋ ਗਏ ਤੀਹਾਂ ਦਿਨਾਂ ਦੇ?
ਲਾਈਵ ਹੋ ਗਏ ਪੂਰੇ ਜੀ, ਪੂਰੇ ਹੋ ਗਏ।
ਇਹ ਹੁੰਦੀ ਸੰਤੁਸ਼ਟੀ। ਸਾਡੇ ਸਿੱਖਾਂ ਨਾਲ ਜੋ ਕੁਝ ਹੋਇਆ, ਬੇਅਦਬੀਆਂ ਕੀਤੀਆਂ ਚੁਰਾਸੀ ਦੇ ਵਿੱਚ ਟੈਂਕ ਹਾਕਮ ਨੇ ਚਾੜ੍ਹ ਤੇ, ਪਰ ਪੰਜਾਬ ਨਹੀਂ ਰੁੜਦਾ, ਪੰਜਾਬ ਨਹੀਂ ਹਟਦਾ, ਪੰਜਾਬ ਨਹੀਂ ਮਰ ਸਕਦਾ, ਪੰਜਾਬ ਨੂੰ ਮਾਰਨ ਵਾਲੇ ਮਰ ਸਕਦੇ ਆ। ਪੰਜਾਬ ਤੇ ਆਪਣੇ ਪੈਰਾਂ ਤੇ ਖਲੋਤਾ ਹੋਇਆ। ਅੱਜ ਕੁਝ ਕੁ ਘਰਾਂ ਦੇ ਵਿੱਚ ਪਾਣੀ ਆ ਗਿਆ ਤੇ ਉਹ ਘਰਾਂ ਦਾ ਦੁੱਖ ਵੰਡਾਉਣ ਵਾਸਤੇ ਸਾਡਾ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਾਡਾ ਹਿੰਦੂ ਭਾਈਚਾਰਾ, ਸਾਡਾ ਈਸਾਈ ਭਾਈਚਾਰਾ ਤੇ ਸਿੱਖ ਨੂੰ ਤੇ ਪਹਿਲੋਂ ਹੀ ਗੁੜ੍ਹਤੀ ਮਿਲੀ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦੀ। ਪੱਖੋਕੇ ਪਿੰਡ ਦੇ ਵਿੱਚ ਆ, ਹੁਣੇ ਵੀਰ ਮੁਸਲਮਾਨ ਭਾਈਚਾਰਾ ਆਇਆ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀ। ਸਾਡੀ ਅਕਾਲ ਏਡ ਦੀ ਟੀਮ ਸੇਵਾਵਾਂ ਕਰ ਰਹੀ ਆ ਤੇ ਬੜੀ ਖੁਸ਼ੀ ਮਿਲਦੀ ਆ ਜਦੋਂ ਸਾਡੇ ਆਪਣੇ ਵੀਰ ਮਿਲਦੇ ਆਣ ਕੇ ਤੇ ਜਿਹੜੇ ਨਾਲ ਖਾਸ ਕਰਕੇ ਸੇਵਾਵਾਂ ਦੇ ਵਿੱਚ ਅੱਜ ਯੋਗਦਾਨ ਪਾ ਰਹੇ ਆ। ਮੇਰੇ ਮੀਡੀਆ ਲਾਈਨ ਤੋਂ ਵੀਰ ਭੁੱਲਰ ਸਾਹਿਬ ਇੱਧਰਲੇ ਪਾਸੇ ਆ ਜਾਓ। ਮੈਂ ਚਾਹੂੰਗਾ ਕਿ ਆਪਾਂ ਸਾਰੇ ਇਹ ਗੱਲਾਂ ਬਾਤਾਂ ਦੀ ਸਾਂਝ ਜ਼ਰੂਰ ਪਾਈਏ। ਭੁੱਲਰ ਸਾਹਿਬ ਆ ਇਹ ਵੀਰ, ਜੇ ਆਪਾਂ ਮੀਡੀਆ ਪ੍ਰਤੀ ਜਾਈਏ ਤੇ ਉਧਰ ਸੋਹਣੇ ਰੋਲ ਇਹਨਾਂ ਵੀਰਾਂ ਨਿਭਾਏ ਆ ਤੇ ਇਸ ਗਰਾਊਂਡ ਦੇ ਉੱਤੇ ਬਹੁਤ ਸੋਹਣੇ ਰੋਲ ਨਿਭਾ ਰਹੇ ਆ। ਮੈਨੂੰ ਹੁਣੇ ਵੀਰ ਨੇ ਇੱਕ ਲਿਸਟ ਕੱਢੀ ਤੇ ਜਦੋਂ ਮੈਂ ਕਾਪੀ ਵੇਖੀ ਤੇ ਮੈਂ ਕਿਹਾ ਇਸ ਵੀਰ ਨੇ ਇੱਕ ਜ਼ਿੰਮੇਵਾਰੀ ਸਾਂਭੀ ਹੋਈ, ਜਿਹੜਾ ਮੈਂ ਹਰ ਇੱਕ ਪਿੰਡ 'ਚ ਹੋਕਾ ਦਿੰਨਾ, ਇਹ ਚਾਹੀਦੀ ਆ ਹਰ ਇੱਕ ਨੂੰ ਲਿਸਟ।
ਇਹ ਆ ਜ਼ਿੰਮੇਵਾਰੀਆਂ, ਜ਼ਿੰਮੇਵਾਰੀ ਦਾ ਅਹਿਸਾਸ ਹੋਈ ਕਾ ਹੋ ਸਕਦਾ ਉਹਨੂੰ ਹੀ ਜਿਹੜਾ ਜ਼ਿੰਮੇਵਾਰੀ ਸਮਝੂਗਾ। ਇਹ ਵੀਰ ਕਹਿ ਰਹੇ ਸੀ ਕਿ ਜੇ ਕੋਈ ਆਉਂਦਾ ਉਹਨੂੰ ਦੱਸਿਆ ਜਾਂਦਾ ਵਾ ਕਿਹੜੇ ਪਿੰਡ 'ਚ ਲੋੜ ਆ, ਕਿਹੜੇ ਪਿੰਡ 'ਚ ਇਸ ਚੀਜ਼ ਦੀ ਲੋੜ ਆ, ਖਾਣ ਪੀਣ ਦੀ ਲੋੜ ਆ ਤੇ ਕਿਹੜੇ ਪਿੰਡ 'ਚ ਖਾਸ ਕਰਕੇ ਹਰੇ ਚਾਰੇ ਦੀ ਲੋੜ ਆ, ਸੁੱਕੇ ਚਾਰੇ ਦੀ ਲੋੜ ਆ। ਭੁੱਲਰ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਕਿ ਮੈਂ ਕਈ ਦਿਨ ਤੋਂ ਵੇਖ ਰਿਹਾ ਸੀ ਤੁਸੀਂ ਵੱਡੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾ ਰਹੇ ਹੋ। ਬੇਸ਼ੱਕ ਸਾਡੀਆਂ ਮੀਡੀਆ ਲਾਈਨ ਆ, ਪਰ ਮੀਡੀਆ ਲਾਈਨ ਦੇ ਨਾਲ ਆਪਾਂ ਜਦੋਂ ਇਹੋ ਜਿਹੇ ਕਾਰਜ ਕਰਦੇ ਹਾਂ ਤਾਂ ਮਨ ਨੂੰ ਇੱਕ ਵੱਖਰੀ ਸੰਤੁਸ਼ਟੀ ਮਿਲਦੀ।
ਮੇਰਾ ਨਾਮ ਸਾਹਿਬ ਸਿੰਘ ਆ ਜੀ।
ਸਾਹਿਬ ਸਿੰਘ, ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਬਾਸਰਪੁਰ ਆ ਜੀ।
ਬਸਪੁਰ ਪੈਂਦਾ ਕਿੱਥੇ ਹੈ?
ਬਟਾਲੇ ਦੇ ਲਾਗੇ ਹੀ ਦੋ ਦੋ ਤਿੰਨ ਕਿਲੋਮੀਟਰ ਦੂਰ ਹੈ ਬਾਸਰਪੁਰ ਪਿੰਡ ਆ।
ਬਟਾਲੇ ਦੀ ਉਹ ਧਰਤੀ ਜਿੱਥੇ ਬਾਬੇ ਨਾਨਕ ਦਾ ਵਿਆਹ ਹੋਇਆ ਸੀ, ਹਨਾ? ਤੇ ਆਪਾਂ ਜਿੱਥੇ ਖੜੇ ਆ ਨਾ, ਇਹ ਵੀ ਉਹ ਪੂਜਨੀਕ ਧਰਤੀ ਆ। ਕਰਤਾਰਪੁਰ ਕੋਰੀਡੋਰ ਦੀ ਦੀ ਗੱਲਬਾਤ ਕਰਦੇ ਆ, ਹਨਾ? ਇਹ ਇਹ ਸਾਰਾ ਸਥਾਨ ਹੀ ਵੈਸੇ ਕਣ ਕਣ ਦੇ ਵਿੱਚ ਗੁਰੂ ਸਾਹਿਬ ਰਚੇ ਹੋਏ ਆ, ਹਨਾ? ਆਪਾਂ ਹਰ ਇੱਕ ਨੂੰ ਕਹਿੰਦੇ ਆ ਕਿ ਜੇ ਗੁਰੂ ਸਾਹਿਬ ਕਣ ਕਣ ਦੇ ਵਿੱਚ ਵਸੇ ਆ ਤੇ ਹਰ ਇੱਕ ਨੂੰ ਦੇ ਰਹੇ ਆ, ਤੇ ਫਿਰ ਭੁੱਖਾ ਕਿੱਦਾਂ ਕੋਈ ਰਹਿ ਸਕਦਾ? ਜੇ ਅੱਜ ਇਹਨਾਂ ਵੀਰਾਂ ਨੂੰ ਲੋੜ ਪਈ ਸੀ, ਇਹਨਾਂ ਭਰਾਵਾਂ ਨੂੰ ਲੋੜ ਪਈ ਤੇ ਸਾਡਾ ਭਾਈਚਾਰਾ ਆਣ ਕੇ ਖਲੋ ਗਿਆ ਵਾ। ਭੁੱਲਰ ਸਾਹਿਬ, ਕਈ ਦਿਨ ਤੋਂ ਮੈਂ ਤੁਹਾਡੀਆਂ ਤਸਵੀਰਾਂ ਵੇਖਣ ਡਿਆ, ਬੜਾ ਵਧੀਆ ਸਕੂਨ ਮਿਲਦਾ। ਮੈਂ ਆਪ ਨਾ ਵੇਖ ਕੇ ਜਦੋਂ ਕਿ ਸਾਡੇ ਆਪਣੇ ਲੱਗੇ ਹੋਣ ਜਦੋਂ, ਤਾਂ ਬਹੁਤ ਵਧੀਆ ਲੱਗਦਾ, ਹਨਾ? ਧੰਨਵਾਦ ਆ ਤੁਹਾਡੀ ਪੂਰੀ ਟੀਮ ਦਾ ਕਿ ਮੀਡੀਆ ਲਾਈਨ 'ਚ ਤੁਸੀਂ ਸੇਵਾਵਾਂ ਦਿੱਤੀਆਂ ਆਪਣੀਆਂ, ਉਹ ਯੋਗਦਾਨ ਤੁਹਾਡਾ ਸੋਹਣਾ ਵਾ। ਅੱਜ ਤੁਸੀਂ ਜਾ ਕੇ ਘਰਾਂ ਦੇ ਵਿੱਚ ਜਾਂਦੇ ਹੋ, ਪਹੁੰਚਾਉਂਦੇ ਹੋ, ਤੇ ਮੈਨੂੰ ਤੁਸੀਂ ਦੱਸ ਰਹੇ ਸੀ ਕਿੰਨੇ ਕਿੰਨੇ ਘਰਾਂ ਤੱਕ ਹੋ ਆਏ ਹੋ, ਰਾਸ਼ਨ ਲੈ ਕੇ ਆਏ ਸੀ ਵੀਰ?
ਰਾਸ਼ਨ ਤਕਰੀਬਨ ਅਸੀਂ ਤੁਹਾਨੂੰ ਪਤਾ ਹੀ ਹੈ ਸਤਾਈ ਤਰੀਕ ਤੋਂ ਲੱਗੇ ਹੋਏ ਆ, ਤੇ ਫਿਰ ਉਸ ਦਿਨ ਜਦੋਂ ਆਪਾਂ ਦੇਖਿਆ ਵੀ ਬਹੁਤ ਸਾਰੇ ਰਾਸ਼ਨ ਵੀਰ ਲੈ ਜਿਹੜੇ ਆ ਨਾ ਬਾਹਰ ਸੜਕਾਂ ਤੇ ਵਰਤਾ ਰਹੇ, ਉਸ ਦਿਨ ਤੋਂ ਅਸੀਂ ਇਹ ਅ, ਸੋਚਿਆ ਕਿ ਆਪਾਂ ਘਰ ਘਰ ਜਾ ਕੇ ਜਿਹੜਾ ਨਾ ਰਾਸ਼ਨ ਪਹੁੰਚਾਉਣਾ ਆ। ਆਪਾਂ ਘਰ ਪਹਿਲਾਂ ਦੇਖੀਦਾ ਆ, ਫਿਰ ਉਹਦੀ ਡਿਟੇਲ ਲੈ ਲਈਦੀ ਆ ਤੇ ਫਿਰ ਉਹਨਾਂ ਨੂੰ ਰਾਸ਼ਨ ਦੇ ਦਈਦਾ ਆ। ਇਸੇ ਤਰੀਕੇ ਨਾਲ ਅੱਜ UP ਤੋਂ UP ਤੋਂ ਵੀਰ ਆਏ ਆ ਤੇ ਇਹਨਾਂ ਨੇ ਵੀ ਸਾਡੇ ਉੱਥੇ ਕੈਂਪ ਲਗਾਇਆ ਸੀ ਅਸੀਂ, ਤੇ ਉਹ ਇਹਨਾਂ ਨੇ ਸੰਪਰਕ ਕੀਤਾ ਇਹਨਾਂ ਨੂੰ, ਫਿਰ ਅਸੀਂ ਲਿਸਟ ਦਿਖਾ ਲਈ ਉਹਨਾਂ ਦੇ ਨਾਮ ਨੰਬਰ, ਫਿਰ ਇਹਨਾਂ ਨੂੰ ਕਿਹਾ ਵੀ ਅਸੀਂ ਤੁਸੀਂ ਆਪ ਹੀ ਕਾਲ ਕਰਕੇ ਤੇ ਉਹਨਾਂ ਨੂੰ ਰਾਸ਼ਨ ਪਹੁੰਚਾ ਦਿਓ।
ਇਹ ਕਿੱਥੋਂ ਆਏ ਆ ਵੀਰ ਇਹ?
ਕਹਿੰਦੇ ਨਹੀਂ, ਸਾਡੇ ਨਾਲ ਚੱਲੋ। ਤੇ।
ਸਾਹਿਬ ਸਿੰਘ, ਇਹ ਵੀ ਵੱਡੀਆਂ ਜ਼ਿੰਮੇਵਾਰੀਆਂ, ਮੈਂ ਤਾਂ ਹੀ ਕਿਹਾ ਨਾ ਕਿ ਇਹ ਅ, ਜਿਹੜਾ ਵੀ ਕਦਮ ਕੋਈ ਸੇਵਾ ਕਰਨ ਡਿਆ ਨਾ, ਇਹ ਪ੍ਰਵਾਨ ਇਹਨਾਂ ਲੋਕਾਂ ਨੂੰ, ਕਿਉਂਕਿ ਜੇ ਸਹੀ ਮਾਇਨੇ 'ਚ ਸਹੀ ਸੇਵਾ ਕ- ਹੱਥੀਂ ਜਾਵੇ ਨਾ ਤੇ ਸੰਤੁਸ਼ਟੀ ਜੀ ਮਿਲਦੀ ਆ। ਵੀਰ ਜੀ ਸਾਡੇ ਨਾਲ, ਪਹਿਲਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੇ। ਹੋਰ ਜੀ, ਠੀਕ ਹੈ ਆਪ ਸਭ ਬੜੀ?
ठीक ठीक ठाक, सब ठीक ठाक।
कौन सी जगह से आए हैं?
हम मेरठ के पास में है, बागपत जिला, सिंगावली अहीर।
शिंगावलिया,
सिंगावली अहीर।
शिंगावली ही।
हाँ जी,
अच्छा, UP क्या है मेन, कौन सा वैसे कौन सा जिला जो मशहूर?
बागपत जी।
बागपत, हाँ, बागपत के आसपास के हैं। क्या लेकर आए थे यहाँ पे?
यहाँ जी राशन लेके आए रसोई का, जैसे कि आलू है, तेल है, आटा है और जी दाल है, मतलब सर्फ शैम्पू सारा ही है रसोई का सामान।
ट्राली भर के लेकर आए।
ट्राली भर के लेके, ट्रक भर के लाए थे।
अच्छा, आगे अब ट्राली ट्रैक्टर लेकर चल रहे हैं।
इन भाइयों का है,
हाँ जी।
अच्छा अच्छा, कैसा मंजर देखा इलाके का?
भाई ये यहाँ थोड़ा तंगी की चल रही है, बहुत ज़्यादा है और ये बहुत ज़्यादा नुकसान है।
नुकसान है यहाँ पे,
ये लोग अभी तो परेशानी कम है, लेकिन आगे जाके और ज़्यादा आएगी, और बढ़ेगी परेशानी।
लोग परेशान है।
भाई जी, आपका नाम?
मेरा नाम अनिल है जी।
अ, आप भी पास साथ ही इनके आए हुए?
हाँ, ये मेरे दोस्त हैं सब, सब फ्रेंड। हाँ जी, सब।
कितने बंदे आए आप सेवा के लिए?
हम बारह जने जी। हाँ जी।
कितने दिन हो गए आप
हमको तो आज चौथा दिन है। हाँ जी।
घर घर जाकर सेवा कर रहे हैं?
हाँ, घर घर जाके सेवा कर रहे हैं जी।
सुकून मिल रहा है वैसे?
बहुत सुकून जी, बहुत तसल्ली। मन नहीं कर रहा जाने, घर जाने का मन नहीं कर रहा सही में। खुशी, बहुत खुशी।
कि अपने भाइयों से मिल
अपने भाइयों से मिल रहे हैं जी। हाँ जी, बहुत खुशी मिल रही है।
ਅਸੀਂ ਹਮੇਸ਼ਾ ਹੀ ਕਹਿੰਦੇ ਆ ਕਿ ਜਦੋਂ ਪੰਜਾਬ ਹਮੇਸ਼ਾ ਲੋਕਾਂ ਨਾਲ ਖੜਦਾ ਰਿਹਾ, ਪੰਜਾਬ ਨੇ ਕਿਤੇ ਵੀ ਹੜ੍ਹ ਪ੍ਰਭਾਵਿਤ ਹੋਵੇ, ਸੋਕਾ ਪਿਆ ਹੋਵੇ, ਉਸ ਇਲਾਕੇ ਵਿੱਚ ਅੱਗ ਲੱਗੀ ਹੋਵੇ, ਕੋਈ ਤਰਾਸਦੀ ਆਈ ਹੋਵੇ, ਪੰਜਾਬ ਆਣ ਕੇ ਖਲੋਤਾ ਉੱਥੇ। ਉਹ ਕੇਵਲ ਭਾਰਤ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਪੰਜਾਬ ਖਲੋਤਾ, ਪੱਗ ਖਲੋਤੀ ਪੰਜਾਬ ਦੀ। ਜਿੱਥੇ ਕਿਤੇ ਦਸਤਾਰ ਦਿਖੀ, ਉੱਥੇ ਲੋਕਾਂ ਉਸ ਦਸਤਾਰ ਨੂੰ ਗਲਵੱਕੜੀ 'ਚ ਲਿਆ ਤੇ ਉੱਥੇ ਕਹਿ ਦਿੱਤਾ ਕਿ ਆਹ ਵੇਖੋ, ਇਹ ਆ ਗਿਆ ਹੁਣ ਪੰਜਾਬ ਸਾਡੇ ਨਾਲ, ਹੁਣ ਅਸੀਂ ਨਹੀਂ ਰੁੜਦੇ, ਹੁਣ ਅਸੀਂ ਨਹੀਂ ਥੱਕਦੇ। ਅਸੀਂ ਹਰ ਇੱਕ ਚੀਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸਾਡੇ ਪੰਜਾਬ ਨੇ, ਸਾਡੀਆਂ ਪੱਗਾਂ ਨੇ, ਕਿਉਂਕਿ ਦਸਤਾਰ ਗੁਰੂ ਗੋਬਿੰਦ ਸਿੰਘ ਨੇ ਜੋ ਬਖਸ਼ਿਸ਼ ਕੀਤੀ, ਗੁਰੂ ਸਾਹਿਬਾਂ ਨੇ ਜੋ ਬਖਸ਼ਿਸ਼ ਕੀਤੀ, ਉਸ ਦਸਤਾਰ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਅਸੀਂ ਹਮੇਸ਼ਾ ਹੀ ਕਹਿੰਦੇ ਆ ਕਿ ਪੰਜਾਬ ਹਰ ਇੱਕ ਥਾਂ ਖੜਦਾ ਜਾ ਕੇ। ਅੱਜ ਇੱਕ ਤਸੱਲੀ ਮਿਲੀ। ਵੀਰ ਭੁੱਲਰ ਨਾਲ ਪਹਿਲਾਂ ਗੱਲਬਾਤ ਕੀਤੀ ਸੀ, ਇਹਨਾਂ ਵੀਰਾਂ ਨੂੰ ਲੈ ਕੇ ਘਰ ਘਰ 'ਚ ਜਾਣ ਡੇ ਆ। ਇਹ ਹੌਸਲਾ, ਇਹ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਇਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਆਪ ਹਮਾਰੀ दुख की घड़ी में आए हैं। दुख कहते हैं कि जब घटाना हो ना, तो उसमें शरीक होना पड़ता है ना। शरीक हो जाओ, दुख बांट रहे हैं आप, है ना?
हाँ, दुख दुख बांट रहे हैं जी।
आपका भाई जी धन्यवाद है।
ठीक है, धन्यवाद, आपका भी धन्यवाद बहुत बहुत। ठीक।
क्योंकि जो तस्वीरें हैं ना, ये प्यार वाली तस्वीरें हैं, अच्छी लगती हैं ये। आपका सभी भाइयों का धन्यवाद है, आप पंजाब में आए, आप पंजाब में सेवा कर रहे हैं। भाई जी, आपका नाम क्या है?
निखिल। हाँ जी।
कैसा लगा यहाँ सेवा?
बढ़िया लगा जी। हाँ जी, जाने को भी मन नहीं कर रहा जी यहाँ से।
बहुत बढ़िया जी।
क्योंकि पंजाब के तो हमारी सिख की दस्तार है, वो हर जगह दिखी आपको, है ना, सेवा करते। आज पंजाब को ज़रूरत पड़ी तो आप भाई सब खड़े हो गए हमारे साथ।
बिल्कुल होएंगे जी।
बस जी बढ़िया, तुम सुनाओ। हाँ जी, सब इकट्ठे हैं।
कैसा लगा यहाँ का मंजर, कैसा देखा?
बस जी बहुत बढ़िया लगा मंदिर तो, पर थोड़ा सा समस्या है यहाँ भी, उसकी इलाज कर रहे हैं।
जब समस्या में भाई खड़े हो जाएं तो फिर समस्या भाई जी दूर हो जाती है।
हाँ जी, बिल्कुल।
<laughs> समस्या समस्या नहीं रहती भाई जी।
जाती है फिर वो वापस।
जब भाई खड़े हो जाएं तो फिर समस्या दूर हो जाती है। तो भाई जी आपका हार्दिक स्वागत है इस धरती पे। इस धरती की मैं बात कर रहा था, यहाँ से थोड़ी दूर गुरु नानक साहब, आपने सुने होंगे, बाबा नानक की बात होती है, तो इस धरती पे उन्होंने हल चलाया हुआ है, बड़ी खेती करते थे। तभी तो कहते थे किरती किसान को किरती कहते हैं हमारे। किरती का मतलब किरत करने वाला, अपना आप काम करने वाला। ये किरती किसानों के लिए आप पहुँचे हैं, क्योंकि ज़मींदार भाईचारा है हमारा, वो सारा जो लेबर तबका है उसको भी हर एक चीज़ की ज़रूरत है। यहाँ पर बाबे नानक ने हमें ये संदेश दिया था कि नाम जपना और ਵੰਡ ਕੇ ਛਕਣਾ, ये होका गुरु साहब का है, तो उसी होके पे आप भी पालना कर रहे हो। आपका सभी भाइयों का धन्यवाद है। भाई जी, आप भी वहीं से आए हुए?
हाँ जी, सिंगावली से परवीन यादव।
क्या नाम है आपका? यादव जी, कैसा माहौल लग रहा है पंजाब का? क्योंकि वैसे तो घूमने फिरने आने में तो कुछ मंजर अलग होता है ना, तो ये दुख बंटाने के लिए आए हैं। ये देखिए पानी पानी आसपास, बिल्कुल यहाँ खेत खलियान सब खत्म हो गए।
हाँ जी, बहुत नुकसान है यहाँ पे।
हर नुकसान की भरपाई भी हो रही है। देखिए भाई जी, आप
कर रहे हैं जी, और गांव में से और ट्रैक्टर आएंगे एक दो दिन में, देखो कर रहे हैं वहाँ पे कोशिश।
बाबा जी आप भी साथ ही आए हैं? ਹਾਂ, ਤੁਸੀਂ ਕਿੱਥੋਂ ਜੀ? ਤੁਸੀਂ ਰੁਕ ਲਓ, ਅਜੇ ਵੀਰ ਉਹ ਦੇਣਗੇ ਤੁਹਾਨੂੰ ਸਮਾਨ, ਅਜੇ ਕਾਹਲੀ ਨਾ ਕਰਿਓ, ਉਹ ਆਵਾਜ਼ ਮਾਰਨਗੇ ਤੁਹਾਨੂੰ। ਉਹ ਵੀਰ ਕੋਲ ਲਿਸਟ ਆ, ਉਹ ਆਪਣੇ ਹਿਸਾਬ ਨਾਲ ਦਊਗਾ। ਹਰ ਕਦਮ ਇੱਥੇ ਚੱਲਿਆ ਹੋਇਆ ਨਤਮਸਤਕ ਆ ਅਸੀਂ ਉਸ ਕਦਮ ਨੂੰ, ਉਸ ਕਦਮ ਨੂੰ ਸਿਜਦਾ ਕਰਦਾ ਅਕਾਲ ਚੈਨਲ ਅਕਾਲ ਏਡ ਵੱਲੋਂ ਕੋਸ਼ਿਸ਼ ਕਰਦੇ ਆ ਤਿਲ ਫੁੱਲ ਲੈ ਕੇ ਪਹੁੰਚਣ ਦੀ। ਇਹਨਾਂ ਵੀਰਾਂ ਦਾ ਧੰਨਵਾਦ ਆ। ਇਹ ਧਰਤੀ ਨੇ ਸਾਨੂੰ ਜੋ ਸਿਖਾਇਆ, ਉਹ ਮੈਸੇਜ, ਉਹ ਸੁਨੇਹਾ ਸਾਡਾ ਘਰ ਘਰ ਜਾ ਰਿਹਾ ਵਾ। ਸਾਨੂੰ ਸਾਡੇ ਬਾਬੇ ਨਾਨਕ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ ਹੋਕਾ ਦਿੱਤਾ। ਉਹ ਹੋਕਾ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਸੀ ਸਿੱਖ ਦੀ। ਇਹ ਦਸਤਾਰਾਂ ਘਰ ਘਰ ਗਈਆਂ, ਇਹਨਾਂ ਦਸਤਾਰਾਂ ਨੇ ਜਾ ਕੇ ਲੰਗਰ ਲਾਏ। ਅੱਜ ਹੋਕਾ ਗਿਆ ਕਿ ਜੇ ਉਹ ਦਸਤਾਰਾਂ ਲੰਗਰ ਲਾ ਸਕਦੀਆਂ ਤੇ ਸਾਨੂੰ ਕਿਵੇਂ ਨਹੀਂ, ਅਸੀਂ ਕਿਉਂ ਨਾ ਜਾਈਏ। ਇਹ ਵੀਰ ਵੀ ਉੱਥੇ ਪਹੁੰਚਿਆ। ਭੁੱਲਰ ਸਾਹਿਬ ਇੱਕ ਵਾਰੀ ਫਿਰ ਮੇਰੇ ਨਾਲ ਆ ਜਿਓ। ਮੈਂ ਵੀਰ ਕਹਿੰਦਾ ਮੈਂ ਕਦੀ ਕੈਮਰੇ ਸਾਹਮਣੇ ਨਹੀਂ ਬੋਲਿਆ, ਤੇ ਸਦਾ ਹੀ ਕੈਮਰੇ 'ਚ ਰਹਿਣ ਵਾਲਾ ਬੰਦਾ ਕਦੀ ਕੈਮਰੇ 'ਚ ਨਹੀਂ ਬੋਲਦਾ। ਮੈਂ ਵੇਖਿਆ ਮੇਰੇ ਨਾਲ ਵੀਰ ਗੁਰਮੀਤ ਆ, ਜਿੱਦਣ ਅਸੀਂ ਸਟਾਰਟ ਕੀਤਾ ਸੀ ਨਾ, ਗੁਰਮੀਤ ਕੈਮਰੇ ਸਮਾਂ ਨਿਭਾ ਰਿਹਾ, ਇਹ ਵੀ ਬੜਾ ਘਬਰਾਉਂਦਾ ਸੀ ਕੈਮਰੇ ਤੋਂ। ਮੈਂ ਕਿਹਾ ਅਗਲੇ ਪਾਸੇ ਲੈ ਆਈਦਾ ਦੋ ਚਾਰ ਸਾਂਝਾ। ਅੱਜ ਵੀ ਫੇਸਬੁੱਕ ਪੇਜ ਆ ਸਾਡਾ, ਅਕਾਲ ਏਡ ਦਾ ਫੇਸਬੁੱਕ ਪੇਜ ਆ, ਸਵੇਰੇ ਨੂੰ ਲਾਈਵ ਕੀਤਾ ਵੀਰ ਨੂੰ। ਬੜੀ ਖੁਸ਼ੀ ਮਿਲਦੀ ਹੈ ਜਦੋਂ ਸਾਰੇ ਜਣੇ ਅਸੀਂ ਤੁਰ ਪੈਂਦੇ ਹਾਂ, ਜਿੱਥੇ ਕੈਮਰੇ ਦੀਆਂ ਸੇਵਾਵਾਂ ਨਿਭਾਉਣੀਆਂ, ਕਿੱਥੇ ਸੇਵਾ ਦੀਆਂ ਸੇਵਾ ਸੇਵਾ ਦੀਆਂ ਸੇਵਾਵਾਂ ਨਿਭਾਉਣੀਆਂ। ਇਹ ਜ਼ਿੰਮੇਵਾਰੀਆਂ ਵਾ ਭੁੱਲਰ ਸਾਹਿਬ ਸਾਡੀਆਂ, ਇਹ ਫਰਜ਼ ਪਛਾਣਨੇ ਪੈਣੇ ਸਾਨੂੰ। ਕਿੱਲ ਪੈਸੇ ਦੀ ਦੌੜ ਤੋਂ ਆਪਾਂ ਦੂਰ ਹਟ ਕੇ ਵੀ ਇਹ ਕੰਮ ਕਰਨੇ ਪੈਂਦੇ ਆ। ਦੋ ਲੋੜ ਮੈਨੂੰ ਵੀ ਹੈਗੀ ਪੈਸੇ ਦੀ, ਹਰ ਇੱਕ ਘਰ ਦੀ ਲੋੜ ਆ ਪੈਸਾ, ਪਰ ਜਦੋਂ ਸੇਵਾ ਕਰਦੇ ਆ ਨਾ, ਉਦੋਂ ਕੋਈ ਸਕੂਨ ਵੱਖਰਾ ਮਿਲਦਾ।
ਅਸੀਂ ਵੀ ਇਸ ਮੰਥ ਦੇ ਜਿਹੜੇ ਜਿੰਨੇ ਵੀ ਪ੍ਰੋਗਰਾਮ ਸਾਰੇ ਕੈਂਸਲ ਕਰਤੇ ਆ, ਸਾਰੇ ਕੈਂਸਲ ਕਰਤੇ ਆ।
ਸੇਵਾ ਕਰਨੀ ਹੁਣ ਭੁੱਲਰ ਸਾਹਿਬ, ਗੁਰੂ ਸਾਹਿਬ ਵੇਂਹਦੇ ਆ, ਮੈਨੂੰ ਲੱਗਦਾ ਉਹ ਗੋਲਕਾਂ ਵੱਧ ਭਰ ਦੇਣੀਆਂ ਉਹਨਾਂ ਨੇ, ਹਨਾ।
ਸੇਵਾ ਕਰਨੀ ਹੈ।
ਜੇ ਅਸੀਂ ਗੁਰੂ ਘਰ ਦਿੰਨੇ ਆ, ਉਹ ਦਸਵੰਧ ਬਾਹਰ ਆਉਂਦਾ, ਹਨਾ। ਅੱਜ ਦਸਵੰਧ ਸੰਗਤ 'ਚ ਵਰਤਾ ਰਹੇ ਹੋ ਤੁਸੀਂ, ਤੇ ਗੁਰੂ ਸਾਹਿਬ ਨੇ ਕਿਰਪਾ ਕਰਨੀ ਆ। ਵੀਰਿਓ ਚੜ੍ਹਦੀ ਕਲਾ 'ਚ ਰਹੋ। ਮੀਡੀਆ ਭਾਈਚਾਰਾ ਸਾਡਾ ਸਲਾਮ ਮੀਡੀਆ ਭਾਈਚਾਰੇ ਨੂੰ। ਪੰਜ ਪੰਜ ਫੁੱਟ ਸੱਤ ਸੱਤ ਫੁੱਟ ਪਾਣੀ ਦੇ ਵਿੱਚ ਜਦੋਂ ਕਿਸੇ ਦੀ ਕਵਰੇਜ ਕਰਨ ਵਾਸਤੇ ਜਾਣਾ, ਸੁਨੇਹਾ ਦੇਣਾ ਨਾ, ਉਹ ਵੀ ਬੜੀ ਵੱਡੀ ਸੇਵਾ ਵਾ। ਸਾਡੇ ਕੁਛ ਵੀਰ ਆਣ ਕੇ ਫੋਟੋ ਖਿਚਾ ਕੇ, ਇੱਕ ਨੌਜਵਾਨ ਉਹ ਕਿਸੇ ਦੇ ਤੰਜ ਕੱਸ ਰਿਹਾ ਸੀ। ਮੈਂ ਉਸ ਵੀਰ ਨੂੰ ਕਹੂੰਗਾ ਕਿਤੇ ਦੁਬਾਰਾ ਇੱਕ ਵਾਰੀ ਬੇੜੀ ਚੋਂ ਬਾਹਰ ਨਿਕਲ ਕੇ ਫੇਰ ਮੰਜ਼ਰ ਵੇਖ। ਇੱਕ ਦਿਨ ਤੇ ਤੂੰ ਪ੍ਰਸ਼ਾਦਾ ਛਕ ਲਿਆ ਤੇ ਨਾਲ ਦੂਜੇ ਭਾਈਚਾਰੇ ਤੰਜ ਕੱਸਤਾ ਆਪਣਿਆਂ ਦੇ ਉੱਤੇ, ਤੇ ਬਾਈ ਵੱਡੇ ਮੀਡੀਆ ਘਰਾਣੇ ਨਾਲ ਤੂੰ ਜੁੜਿਆ ਹੋਇਆ ਵਾ, ਚੰਗਾ ਨਹੀਂ ਲੱਗਦਾ। ਆਪਾਂ ਬਹਿ ਕੇ ਪ੍ਰਸ਼ਾਦਾ ਵੀ ਛਕਣਾ ਪੈਂਦਾ। ਭੁੱਲਰ ਸਾਹਿਬ, ਬਹਿ ਕੇ ਪ੍ਰਸ਼ਾਦਾ ਛਕਣਾ ਪੈਂਦਾ ਕਿ ਮੇਜ਼ ਲੱਗੇ ਹੁੰਦੇ ਤੁਹਾਡੇ ਵਾਸਤੇ?
ਛਕਣਾ ਪੈਂਦਾ ਜੀ ਬੈਠ ਕੇ।
ਪ੍ਰਸ਼ਾਦਾ ਹੱਥ ਤੇ ਹੀ ਛਕਣਾ ਪੈਂਦਾ ਹਨ, ਹੱਥ ਤੇ ਹੀ ਛਕਣਾ ਪੈਂਦਾ।
ਕਈ ਵਾਰ ਮਿਲਦਾ ਵੀ ਨਹੀਂ ਹੈ, ਕਈ ਵਾਰੀ ਲੇਟ ਮਿਲਦਾ।
ਅਸੀਂ ਵੀ ਅੱਜ ਸਵੇਰ ਦੇ ਘਰੋਂ ਹੀ ਛਕਿਆ ਹੋਇਆ, ਵੈਸੇ ਉਦਾਂ ਹੀ
ਇਦਾਂ ਹੀ ਇਦਾਂ ਹੀ ਆ।
ਟਾਈਮ ਕੀ ਹੋ ਗਿਆ ਜੀ? ਤਿੰਨ ਵੱਜ ਚੱਲੇ ਹਨ।
ਮੈਂ ਚੱਲੇ ਆ।
ਸਵੇਰ ਦਾ ਜੋ ਛਕ ਆਏ ਆ ਘਰੋਂ, ਕਿਉਂਕਿ ਅਸੀਂ ਦਰਦ ਵੰਡਾਉਣ ਆਏ ਆ ਇੱਥੇ, ਕੋਈ ਪਿਕਨਿਕ ਮਨਾਉਣ ਨਹੀਂ ਆਏ ਅਸੀਂ। ਮੈਂ ਹਮੇਸ਼ਾ ਹੀ ਕਹਿੰਦਾ ਵਾਂ, ਪ੍ਰਸ਼ਾਦਾ ਹੱਥ ਤੇ ਛਕੇ ਦੀ ਵੀਡੀਓ ਵਾਇਰਲ ਹੋਈ, ਫੋਟੋ ਵਾਇਰਲ ਹੋਈ, ਉਸ ਕਦਮ ਨੂੰ ਸਿਜਦਾ। ਉਸ ਵੀਰ ਨੇ ਪਾਣੀ 'ਚ ਕਿਤੇ ਪ੍ਰਸ਼ਾਦਾ ਛਕਿਆ ਹੋਊਗਾ ਤੇ ਉਹਦੀ ਫੋਟੋ ਵਾਇਰਲ ਹੋਈ, ਉਹ 'ਤੇ ਤੰਜ ਕੱਸਣ ਵਾਲੇ ਵੀ ਬਹੁਤੇ ਸੀ ਤੇ ਸਾਡਾ ਹੀ ਪੱਤਰਕਾਰ ਇੱਕ ਬੇੜੀ 'ਚ ਬਹਿ ਕੇ ਕਹਿੰਦਾ ਕਿ ਮੇਰੀ ਫੋਟੋ ਵੀ ਜਿਹੜੀ ਅੱਜ ਵਾਇਰਲ ਹੋਣੀ ਚਾਹੀਦੀ ਆ। ਉਹ ਤੰਜ ਕੱਸ ਰਿਹਾ ਸੀ। ਤੰਜ ਨਹੀਂ ਕੱਸਣਾ ਚਾਹੀਦਾ, ਕਦਮ ਕਦਮ ਲੇਖੇ ਆ ਇੱਥੇ। ਅਸੀਂ ਕਹਿੰਦੇ ਆ ਕਿ ਚਿੜੀ ਦੇ ਚੁੰਝ ਨਾਲ ਹੀ ਕੰਮ ਕਰ ਜਿਓ ਇਸ ਇਲਾਕੇ ਦੇ ਵਿੱਚ, ਇਤਿਹਾਸ 'ਚ ਲਿਖਿਆ ਜਾਵੇ ਕਿ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਸੀ, ਅੱਗ ਲਾਉਣ ਵਾਲਿਆਂ ਦੇ ਵਿੱਚ ਨਾ ਹੋਈਏ। ਅੱਜ ਇਹਨਾਂ ਨੂੰ ਠੰਡ ਪਾਉਣ ਵਾਲਿਆਂ 'ਚ ਹੋਈਏ। ਆਪਾਂ ਇਹਨਾਂ ਵੀਰ ਭੈਣ ਭਰਾਵਾਂ ਦੀ ਬਾਂਹ ਫੜੀਏ। ਭਾਈ ਜੀ, ਆਪਕਾ ਬਹੁਤ ਬਹੁਤ ਧੰਨਵਾਦ। ਆਪ
सबसे बड़ा तो इन भाइयों को धन्यवाद जिनने हमारी बहुत मदद करी है, इन्होंने बहुत मदद की है काफ़ी।
जब आपको सिख मिल गया, वो मदद करने के लिए मिलेगा। ये भुल्लर साहब का मैं पहले thank you किया।
मदद करी है हमारी, वाकई में मदद करी है इन्होंने। <laughs>
ये फर्ज हैं भाई जी इनके, ये हमारे फर्ज हैं।
आपका बहुत बहुत धन्यवाद।
ਬਸ ਇਹੋ ਹੀ ਕੋਈ ਸੰਤੁਸ਼ਟੀ ਹੁੰਦੀ ਆ। ਮਿਲ ਗਏ ਪੈਸੇ, ਲਾਈਵ ਪੂਰੇ ਹੋ ਗਏ ਤੀਹਾਂ ਦਿਨਾਂ ਦੇ, ਹੋ ਗਏ ਪੂਰੇ ਨਾ?
ਲਾਈਵ ਹੋ ਗਏ ਪੂਰੇ ਜੀ, ਪੂਰੇ ਹੋ ਗਏ।
ਇਹ ਹੁੰਦੀ ਸੰਤੁਸ਼ਟੀ। ये भाई जी का भी कारोबार है, हर डे में दस हज़ार कमाने वाला, पाँच हज़ार, दस हज़ार कमाने वाला है, पर कह रहा है कि मैंने वो उतने काम छोड़ा हुआ है। बड़ी टीम है इसकी, हमारे जैसे टीम है, उनको भी पे करने है, सब कुछ करना, पर भाई जी कह रहे सेवा करनी उतने दिन। धन्यवाद भुल्लर साहब, आपका दिल की गहराइयों से धन्यवाद भाई जी। और आशा आपको कभी ज़रूरत पड़े, हमारे नंबर आपके पास हैं, आएंगे, बैठेंगे, आपके पास चाय पानी भी पिएंगे और यहाँ पर आपका कदम हमारे सिर माथे परवान है। इन भाइयों के लिए आप मदद के लिए आए हैं, बहुत अच्छा लगा भाई जी। ਜੁੜੇ ਰਹੋ ਤੁਸੀਂ ਵੀ ਅਕਾਲ ਚੈਨਲ ਦੇ ਨਾਲ। ਕੋਸ਼ਿਸ਼ ਕਰਾਂਗੇ ਜਿੱਥੇ ਜਜ਼ਬਾਤਾਂ ਦੀ ਸਾਂਝ ਪਾਉਣੇ ਅਸੀਂ, ਉੱਥੇ ਅਸੀਂ ਕੋਈ ਨਾ ਕੋਈ ਸੇਵਾਵਾਂ ਜਿਹੜੇ ਵੀਰ ਲੈ ਕੇ ਆਉਂਦੇ ਆ, ਉਹਨਾਂ ਨਾਲ ਗੱਲਬਾਤ ਕਰੀਏ, ਕਿਉਂਕਿ ਇਹ ਜਜ਼ਬਾ ਵਾ, ਇਹ ਪੰਜਾਬ ਆ। ਪੰਜਾਬ ਨੂੰ ਮੈਂ ਬਾਰ-ਬਾਰ ਕਿਹਾ ਕਿ ਰੋੜ ਨਹੀਂ ਕੋਈ ਸਕਦਾ। ਪੰਜਾਬ ਨੂੰ ਰੋੜਿਆ ਤੇ ਹਾਕਮ ਨੇ ਰੋੜਿਆ, ਉਹ ਸੰਤਾਲੀ ਚ ਰੋੜਿਆ, ਉਹ ਚੁਰਾਸੀ ਜੋ ਕੀਤਾ ਸਾਡੇ ਸਿੱਖਾਂ ਨਾਲ, ਜੋ ਕੁਝ ਹੋਇਆ, ਬੇਅਦਬੀਆਂ ਕੀਤੀਆਂ ਚੁਰਾਸੀ ਦੇ ਵਿੱਚ, ਟੈਂਕ ਹਾਕਮ ਨੇ ਚਾੜ੍ਹਤੇ, ਪਰ ਪੰਜਾਬ ਨਹੀਂ ਰੁੜਦਾ, ਪੰਜਾਬ ਨਹੀਂ ਹਟਦਾ, ਪੰਜਾਬ ਨਹੀਂ ਮਰ ਸਕਦਾ। ਪੰਜਾਬ ਨੂੰ ਮਾਰਨ ਵਾਲੇ ਮਰ ਸਕਦੇ ਆ। ਪੰਜਾਬ ਤੇ ਆਪਣੇ ਪੈਰਾਂ ਤੇ ਖਲੋਤਾ ਹੋਇਆ। ਅੱਜ ਕੁਝ ਕੁ ਘਰਾਂ ਦੇ ਵਿੱਚ ਪਾਣੀ ਆ ਗਿਆ ਤੇ ਉਹ ਘਰਾਂ ਦਾ ਦੁੱਖ ਵੰਡਾਉਣ ਵਾਸਤੇ ਸਾਡਾ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਾਡਾ ਹਿੰਦੂ ਭਾਈਚਾਰਾ, ਸਾਡਾ ਈਸਾਈ ਭਾਈਚਾਰਾ ਤੇ ਸਿੱਖ ਨੂੰ ਤੇ ਪਹਿਲਾਂ ਹੀ ਗੁੜ੍ਹਤੀ ਮਿਲੀ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦੀ। ਤੇ ਦਸਵੰਧ ਗੁਰੂ ਗੋਬਿੰਦ ਸਿੰਘ ਦੇ ਬਵੰਜਾ ਹੁਕਮਾਂ ਦੇ ਵਿੱਚੋਂ ਆ ਕਿ ਜੇ ਤੁਸੀਂ ਕੋਈ ਕਿਰਤ ਕਰਦੇ ਹੋ ਤੇ ਉਹਦੇ ਚੋਂ ਦਸਵੰਧ ਕੱਢੋ। ਜੇ ਤੁਸੀਂ ਟਾਈਮ ਦਾ ਵੀ ਦਸਵੰਧ ਕੱਢ ਲਿਆ ਇਸ ਇਲਾਕੇ ਦੇ ਵਿੱਚ ਤੇ ਤੁਹਾਡਾ ਵੀ ਧੰਨਵਾਦ। ਇਹ ਨਹੀਂ ਕਿ ਆਪਾਂ ਜੇਬ ਚੋਂ ਕੈਸ਼ ਲੈ ਕੇ ਚੱਲ ਜਾਈਏ, ਕਿ ਆਪਾਂ ਨੋਟਾਂ ਦੀਆਂ ਗੱਠੀਆਂ ਲੈ ਕੇ ਜਾਣਾ, ਨਹੀਂ। ਟਰਾਲੀਆਂ ਭਰ ਕੇ ਤੁਸੀਂ ਆਏ ਹੋ, ਫਿਰ ਵੀ ਤੁਹਾਡਾ ਧੰਨਵਾਦ ਆ। ਤੁਹਾਡੇ ਕਦਮ ਇਸ ਇਲਾਕੇ 'ਚ ਪਏ ਆ, ਫਿਰ ਵੀ ਤੁਹਾਡਾ ਧੰਨਵਾਦ ਆ। ਭੁੱਲਰ ਸਾਹਿਬ, ਬਹੁਤ ਬਹੁਤ ਸ਼ੁਕਰਾਨਾ, ਤੁਹਾਨੂੰ ਸੰਗਤ ਪਿਆਰ ਦੇ ਰਹੀ ਆ ਤੇ ਰੁੱਝੇ ਰਹੋ। ਜਿੰਨੇ ਦਿਨਾਂ ਨਾਲ ਵੀਰਾਂ ਨੂੰ ਲੋੜ ਆ, ਆਪਾਂ ਸੇਵਾਵਾਂ ਕਰਦੇ ਰਹੀਏ। ਪੱਖੋ ਕੇ ਪਿੰਡ ਦੇ ਵਿੱਚ ਆ, ਅਗਲੀ ਐਕਟੀਵਿਟੀ ਵੀ ਕੋਸ਼ਿਸ਼ ਕਰਾਂਗੇ ਜਲਦੀ ਤੁਹਾਡੇ ਨਾਲ ਵੱਖੋ ਵੱਖਰੇ ਪਿੰਡਾਂ ਤੋਂ ਮਿਲਦੇ ਰਹੀਏ।
ਥੋੜੀ ਜੀ ਸਾਨੂੰ ਜਿਹੜਾ ਮੇਰਾ ਪੰਜਾਬ 'ਚ ਵੀਰ ਭੈਣ ਭਰਾ ਸੁਣਦਾ ਹੋਵੇ, ਥੋੜੀ ਜੀ ਬ੍ਰੇਕ ਲਾ ਲਈਏ ਆਪਾਂ। ਇਸ ਟਾਈਮ ਸਾਡਾ ਬਾਹਰ ਵਾਲਾ ਭਾਈਚਾਰਾ ਆਉਣਾ ਚਾਲੂ ਹੋ ਗਿਆ, ਥੋੜ੍ਹੇ ਦਿਨ ਖਲੋ ਜਾਈਏ। ਬਹੁਤ ਲੋੜਾਂ ਇਹਨਾਂ ਲੋਕਾਂ ਦੀਆਂ, ਇਸ ਇਲਾਕੇ ਦੀਆਂ ਬਹੁਤ ਲੋੜਾਂ ਵਾ। ਜਿੱਥੇ ਜਿੱਥੇ ਖਾਸ ਕਰਕੇ ਪਾਣੀ ਆਇਆ, ਕੇਵਲ ਮੈਂ ਡੇਰਾ ਬਾਬਾ ਨਾਨਕ ਦੀ ਗੱਲ ਨਹੀਂ ਕਰਦਾ, ਜਿੱਥੇ ਜਿੱਥੇ ਵੀ ਪਾਣੀ ਆਇਆ ਬਹੁਤ ਲੋੜਾਂ ਵਾ। ਪਰ ਇਹ ਲੋੜਾਂ ਅਸੀਂ ਤਕਰੀਬਨ ਦੋ ਤੋਂ ਤਿੰਨ ਮਹੀਨੇ, ਚਾਰ ਮਹੀਨੇ ਦੇ ਪੂਰੀਆਂ ਕਰਾਂਗੇ, ਜੇ ਥੋੜ੍ਹਾ ਸਹਿਜੇ ਚੱਲਾਂਗੇ, ਥੋੜ੍ਹਾ ਜਿਹਾ ਬ੍ਰੇਕ ਲਾ ਕੇ ਪੰਜਾਬ ਦਾ ਭਾਈਚਾਰਾ ਚੱਲੇ, ਕਿਉਂਕਿ ਇਸ ਟਾਈਮ ਸਾਡਾ ਬਾਹਰ ਵਾਲਾ ਭਾਈਚਾਰਾ ਵੀ ਆਉਣਾ ਚਾਲੂ ਹੋ ਗਿਆ। ਤੇ ਸੇਵਾ ਲੈਣ ਵਾਲੇ ਥੋੜ੍ਹਾ ਜਿਹਾ ਧਿਆਨ ਦੇਣ ਕਿ ਲੈਣ ਵਾਲੇ ਵੀ ਪਿਆਰ ਨਾਲ ਦੇਣ, ਇਹ ਦਸਵੰਧ ਆ ਲੈਣ ਤੇ ਦੇਣ ਵਾਲਾ ਤੇ ਵੈਸੇ ਜਿਹੜਾ ਚੱਲ ਕੇ ਆ ਜਾਂਦਾ, ਉਹ ਦਸਵੰਧ ਲੈ ਕੇ ਆਇਆ ਵਾ। ਉਹ ਵੇਖ ਸਕਦੇ ਹੋ ਤੁਸੀਂ, ਵੀਰ ਯੂਪੀ ਤੋਂ ਪਹੁੰਚੇ ਆ। ਧੰਨਵਾਦ ਆ ਸਾਰਿਆਂ ਦਾ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।